ਲੈ ਨੀ ਭੈਣਾ, ਤੁਸੀਂ ਤਾਂ ਦੋਵੇਂ ਜਣੀਆਂ ਰਲ ਗਈਆਂ ਜੇ, ਸੂਟ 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 ਸੂਟ। ਛੱਡੋ ਖਹਿੜਾ ਹੁਣ ਸੂਟਾਂ ਦਾ।
ਓਹੋ ਮੰਮੀ ਜੀ, ਚਲੋ ਛੱਡੋ ਸਾਰੀਆਂ ਗੱਲਾਂ। ਭਾਬੀ ਜੀ, ਮੈਂ ਨਾ ਵੇਖੋ ਵੀਰੇ ਵਾਸਤੇ ਨਾ ਪਜਾਮਾ ਕੁੜਤਾ ਲੈ ਕੇ ਆਈ ਸੀਗੀ।
ਦੀਦੀ ਕੁਛ ਲੈ ਕੇ ਆਏ ਜੇ?
ਹਾਂਜੀ, ਆ ਵੇਖੋ ਮੰਮੀ, ਉੱਥੇ ਨਾ ਬੱਚੇ ਯੂਨੀਫਾਰਮ ਦੇ ਕੇ ਗਏ ਸੀਗੇ ਤੇ ਮੈਨੂੰ ਨਾ ਬੜਾ ਹੀ ਚੰਗਾ ਲੱਗਾ ਕੱਪੜਾ। ਮੈਂ ਕਿਉਂ ਨਾ ਮੈਂ ਆਪਣੇ ਵੀਰੇ ਵਾਸਤੇ ਵੀ ਲੈ ਕੇ ਜਾਵਾਂ ਪਜਾਮਾ ਕੁੜਤਾ, ਤੇ ਮੈਂ ਸਵਾ ਵੀ ਲਿਆ।
ਵੇਖ ਸ਼ੰਮੀ, ਵੇਖ ਨੀ ਗੁਰਪ੍ਰੀਤ, ਕਿੱਡਾ ਸੋਹਣਾ ਭੈਣ ਸੂਟ ਲਿਆਈ ਆਪਣੇ ਭਰਾ ਦਾ, ਕਿੱਡੇ ਚਾਅ ਨਾਲ ਲਿਆਈ ਅਗਲੀ।
ਵਾਹ, ਬੜਾ ਸੋਹਣਾ ਸਵਾਇਆ ਦੀਦੀ, ਟਿਚ ਬਟਨ ਲਾਏ ਆ ਤੇ ਪਰ ਓਨੀ ਸ਼ਾਈਨ ਜੀ ਨਹੀਂ ਦਿੰਦਾ ਇਹ ਕੱਪੜਾ। ਗੁਰਪ੍ਰੀਤ, ਭਾਜੀ ਨੇ ਉਦਣ ਕੁੜਤਾ ਪਜਾਮਾ ਪਾਇਆ ਸੀ ਤੇ ਉਹ ਕਿੰਨੀ ਸ਼ਾਈਨ ਦੇਣ ਦਿਆ ਸੀ ਕੱਪੜਾ। ਉਦਾਂ ਦਾ ਕੱਪੜਾ ਬੜਾ ਸੋਹਣਾ ਲੱਗਦਾ। ਮੇਰਾ ਇਰਾਦਾ ਸੀ ਤੇਰੇ ਵੀਰ ਨੂੰ ਉਦਾਂ ਦਾ ਸਵਾ ਕੇ ਦਿੰਦੀ ਮੈਂ ਕਿਤੇ। ਆ ਵੀ ਠੀਕ ਹੈ ਉਦਾਂ।
ਭਾਬੀ ਔਰ ਇਹ ਮੁਕਾਬਲਾ ਕਰਦੇ ਪਏ ਹੋ ਉਹ ਕੱਪੜੇ ਨਾਲ? ਇਹ ਠੀਕ ਹੈ? ਪਤਾ ਮੇਰੇ ਹਸਬੈਂਡ ਕਿੱਥੋਂ ਸਵਾਉਂਦੇ? ਸਪੈਸ਼ਲ ਅਬੋਹਰ ਤੋਂ ਸਵਾਉਂਦੇ ਹੈ। ਨਾ ਉੱਥੋਂ ਦੇ ਕੱਪੜੇ ਦੀ ਚਮਕ ਕੁਛ ਵੀ ਨਹੀਂ ਜਾਂਦਾ। ਇੰਨੀ ਵਧੀਆ ਸਟਿਚਿੰਗ ਹੁੰਦੀ ਨਾ, ਲੋਕੀ ਖੜੇ ਹੋ ਕੇ ਪੁੱਛਦੇ ਕਿ ਕਿੱਥੋਂ ਸਵਾਇਆ ਸਪੈਸ਼ਲੀ ਅਬੋਹਰ ਤੋਂ।
ਅੱਛਾ, ਮੈਂ ਵੀ ਕਵਾਂ ਵੀ ਇੰਨੀ ਸ਼ਾਈਨ ਕਿਉਂ ਦੇਣ ਦਿਆ ਵਾ ਕੱਪੜਾ।
ਆਹ ਵੇਖੋ ਤੇ ਉਹ ਵੇਖੋ।
ਉੱਥੇ ਫਿਰ ਸਟਿਚਿੰਗ ਜ਼ਿਆਦਾ ਵਾ ਅਬੋਹਰ?
ਬਹੁ ਹਾਂਜੀ, ਬਹੁਤ ਜ਼ਿਆਦਾ ਸਟਿਚਿੰਗ ਹੈ।
ਅੱਛਾ,
ਉੱਥੇ ਤੇ ਮੈਂ ਕਹਿੰਦੀ ਦੋ ਦੋ ਸ- ਕੁੜਤੇ ਪਜਾਮੇ ਦੀ ਪੰਜਾਹ ਪੰਜਾਹ ਹਜ਼ਾਰ ਰੁਪਇਆ ਭਰਦੇ ਆ ਸਟਿਚਿੰਗ ਵਿੱਚੇ ਕੱਪੜਾ ਚਲੋ ਕਰ ਦਿੰਦੇ ਆ, ਪਰ ਬਹੁਤ ਵਧੀਆ।
ਪੰਜਾਹ ਪੰਜਾਹ ਹਜ਼ਾਰ ਰੁਪਈਏ।
ਹਾਂਜੀ, ਇਹ ਤੇ ਲੋਕਲ ਹੀ ਹੈਗਾ, ਮਟੀਰੀਅਲ ਲੋਕਲ ਹੀ ਹੈ।
ਚੱਲ ਪੁੱਤ, ਇਹਨਾਂ ਦੀਆਂ ਗੱਲਾਂ ਤੇ ਨਾ ਅਸਰ ਕਰੀ। ਤੂੰ ਲਿਆਈ ਰੀਝ ਨਾਲ, ਕੱਪੜਾ ਲਿਆ ਸਵਾਇਆ, ਤੂੰ ਆਪਣੇ ਭਰਾ ਨਾਲ ਦੇ ਵਾਸਤੇ ਰੀਝ ਨਾਲ ਲਿਆਈ ਆ। ਉਹ ਫਿਰ ਕੀ ਲੈ ਕੇ ਆਈ ਆ? ਤੂੰ ਭਾਵੇਂ ਮਾੜਾ ਹੀ ਲਿਆਈ ਆ, ਲਿਆਈ ਤਾਂ ਪਤਾ ਹੈਗੀ ਨਾ। ਇਸੇ 'ਚ ਹੀ ਪਿਆਰ ਹੁੰਦਾ ਪੁੱਤ, ਜ਼ਿਆਦਿਆਂ ਪੈਸਿਆਂ 'ਚ ਪਿਆਰ ਨਹੀਂ ਹੁੰਦਾ। ਭੈਣ ਭਰਾ ਦਾ ਪਿਆਰ ਇੱਥੋਂ ਹੀ ਪਤਾ ਲੱਗਦਾ ਵੀ ਕਿੰਨਾ ਕੁ ਪਿਆਰ ਵਾ।
ਮੰਮੀ ਜੀ, ਆ ਪਾ ਦੋ ਲਿਫਾਫੇ 'ਚ,
ਪਾਣਾ ਤੁਸੀਂ।
ਵੇਖ ਲੈਣਗੇ ਜੇ ਪਾਉਣਾ ਹੋਊਗਾ ਉਹਨਾਂ ਨੇ ਤੇ।
ਮੰਮੀ ਜੀ, ਮੇਰੀ ਚੀਜ਼ ਕੱਖਾਂ ਵਰਗੀ ਆ?
ਨਾ ਨੀ ਧੀਏ, ਕੱਖਾਂ ਵਰਗੀ ਨਹੀਂ, ਇਹ ਲੱਖਾਂ ਵਰਗੀ ਆ ਪੁੱਤ। ਐਡੇ ਪਿਆਰ ਨਾਲ ਤੂੰ ਲਿਆਈ ਆ, ਇਹਦੇ ਵਿੱਚ ਪਿਆਰ ਛੁਪਿਆ ਵਾ। ਇੰਨੀ ਗੱਲ ਨਾ ਮੁੜ ਕੇ ਕਵੀਂ। ਚੱਲ ਉੱਠੋ, ਮੂੰਹ ਨਾ ਵੰਨ ਸਵੰਨੇ ਬਣਾਓ, ਕਿਤੇ ਚਾਹ ਪਾਣੀ ਵੀ ਘੁੱਟ ਬਣਾਓ, ਨਾਲੇ ਇਹਨਾਂ ਦੇ ਨਾਲੇ ਮੈਨੂੰ ਵੀ ਘੁੱਟ ਦੇ।
ਮੰਮੀ ਧਰ ਕੇ ਆਈ ਆ ਚਾਹ, ਰਿੱਝਦੀ ਪਈ ਆ। ਗੁਰਪ੍ਰੀਤ, ਰੋਟੀ ਖਾਣੀ ਪਹਿਲੇ ਕਿ ਚਾਹ ਬਣਾਵਾਂ? ਮੈਂ ਪਨੀਰ ਦੀ ਸਬਜ਼ੀ ਬਣਾਈ ਤੇਰੇ ਵਾਸਤੇ ਫੁਲਕੇ ਨਾਲ।
ਰੋਟੀ ਖਾ ਲਾਂਗੇ ਭਾਬੀ।
ਰੋਟੀ ਖਾਣੀ? ਚਲ ਮੈਂ ਚਾਹ ਬਣਾ ਲਾਂ, ਦੀਦੀ ਨੇ ਪੀਣੀ ਉਹ ਤਾਂ ਪੀ ਲੈਣਗੇ।
ਦੋਵਾਂ ਵਾਸਤੇ ਲਿਆਈ ਚਾਹ ਵੀ ਤੇ ਰੋਟੀ ਵੀ।
ਮੈਂ ਚਾਹ ਨਹੀਂ ਪੀਣੀ।
ਭਾਬੀ, ਮੈਂ ਚਾਹ ਨਹੀਂ ਪੀਣੀ।
ਇਹੋ ਜਿਹੇ ਨਖਰੇ ਨਾ ਆਪਣੇ ਘਰ ਜਾ ਕੇ ਕਰਿਆ ਕਰ।
ਤੇ ਇਹ ਵੀ ਤੇ ਮੇਰਾ ਘਰ ਹੈ ਤਾਂ-
ਚਾਹ ਨਹੀਂ ਪੀਣੀ ਮੈਂ, ਕੌਫੀ ਨਹੀਂ ਪੀਣੀ, ਜੋ ਕੁਛ ਹੈਗਾ ਜੋ ਉਹਨੂੰ ਮਿਲੂ ਉਹ ਹੀ ਤੈਨੂੰ ਮਿਲੂ। ਇੰਨੇ ਨਖਰੇ ਨਾ ਵਿਖਾਇਆ ਕਰ।
ਤੇ ਇਹ ਵੀ ਤੇ ਮੰਮੀ ਮੇਰਾ ਹੀ ਘਰ ਹੈ।
ਘਰ ਤੇ ਤੇਰਾ ਹੀ ਆ, ਪਰ ਨਖਰੇ ਤੂੰ ਜ਼ਿਆਦੇ ਕਰਦੀ ਆ।
ਤੇ ਮੈਂ ਮੈਂ ਤੁਹਾਨੂੰ ਥੋੜੀ ਕਹਿੰਦੀ ਵੀ, ਮੈਂ ਆਪਣੀ ਭਾਬੀ ਨੂੰ ਕਹਿੰਦੀ ਵੀ ਆ।
ਉਹ ਭਾਬੀ ਤੇ ਮੇਰੀ ਆ, ਉੱਥੋਂ ਹੀ ਬਣ ਕੇ ਆਉਣੀ ਆ।
ਚਲ ਚੰਗਾ ਆ, ਸਬਜ਼ੀ ਬਣਾ ਲਈ ਆ। ਗੁਰਪ੍ਰੀਤ ਨੂੰ ਬੜੀ ਪਸੰਦ ਹੈ ਸ਼ਿਮਲਾ ਮਿਰਚ ਤੇ ਪਨੀਰ।
ਭਾਬੀ, ਕੀ ਕਰਦੇ ਪਏ ਹੋ?
ਆ ਵੇ ਬਸ ਗੁਰਪ੍ਰੀਤ, ਫੁਲਕਾ ਲਾਉਣ ਲੱਗੀ ਆ ਮੈਂ। ਇੱਧਰ ਵੇਖ, ਤੇਰੇ ਵਾਸਤੇ ਮੈਂ ਸ਼ਿਮਲਾ ਮਿਰਚ ਤੇ ਪਨੀਰ ਦੀ ਸਬਜ਼ੀ ਬਣਾਈ।
ਹੂੰ, ਸਬਜ਼ੀ ਤਾਂ ਵਧੀਆ ਹੈ।
ਪਸੰਦ ਹੈ ਨਾ ਤੈਨੂੰ?
ਹਾਂ, ਸਬਜ਼ੀ ਤਾਂ ਪਸੰਦ ਹੈ ਮੈਨੂੰ। ਕਿੱਥੇ ਤੁਸੀਂ ਯਾਰ ਗਰਮੀ 'ਚ ਲੱਗੋਗੇ ਰੋਟੀ ਬਣਾ? ਉਹ ਤੇ ਮੈਂ ਮੰਮੀ ਸਾਹਮਣੇ ਕਹਿਤਾ ਸੀ ਕਿ ਰੋਟੀ ਬਣਾ ਲਓ, ਨਹੀਂ ਤੇ ਮੰਮੀ ਨੇ ਬੋਲੀ ਜਾਣਾ ਸੀ ਕੁਛ ਨਾ ਕੁਛ।
ਕੀ ਮਤਲਬ ਤੇਰਾ?
ਯਾਰ, ਮੈਂ ਕਹਿੰਦੀ ਹਾਂ ਆਨਲਾਈਨ ਮੰਗਾ ਲਓ, ਪੀਜ਼ਾ ਹੀ ਮੰਗਾ ਲਓ।
ਆਨਲਾਈਨ ਯਾਰ ਮੰਗਾਈ ਨਾ ਤੇ ਮੰਮੀ ਨੇ ਗੁੱਸੇ ਹੋਣ ਲੱਗ ਪਣਾ। ਉਹਨਾਂ ਨੇ ਕਹਿਣਾ ਸਵੇਰ ਦੀ ਤੂੰ ਸਬਜ਼ੀ ਬਣਾਉਣ ਡਈ ਆ ਤੇ ਹੁਣ ਫੁਲਕੇ ਲਾ ਲਾ ਚਾਰ, ਕੀ ਗੱਲ ਤੈਨੂੰ?
ਯਾਰ, ਮੰਮੀ ਨੂੰ ਕਹਿਣਾ ਉਹਨੇ ਖਾ ਲਈ ਰੋਟੀ, ਆਪਾਂ ਬਾਹਰੋਂ ਡਿਲੀਵਰੀ ਬੋਏ ਕੋ ਫੜ ਲੈਣਾ। ਮੰਮੀ ਨੂੰ ਕਿਹੜਾ ਪਤਾ ਲੱਗਣਾ, ਉਹ ਕਮਰੇ 'ਚ ਹੀ ਹੈ।
ਪਤਾ ਕਿਉਂ ਨਹੀਂ ਲੱਗਣਾ, ਉਹਨੇ ਘਰ ਹੀ ਬੈਲ ਮਾਰਨੀ ਆਣ ਕੇ ਆ ਕੇ।
ਤੂੰ ਕੀ ਆਨਲਾਈਨ ਆਨਲਾਈਨ ਲਾਈ ਆ? ਨੀ ਘਰ ਦੀ ਰੋਟੀ ਨਹੀਂ ਤੈਨੂੰ ਲੰਘਦੀ? ਆਓ ਮੰਗਾ ਲਾ, ਉਹ ਮੰਗਾ ਲਾ।
ਫਿਰ ਫਿਰ ਕੀ ਹੈ ਮੰਮੀ, ਆਨਲਾਈਨ ਖਾ ਲਾਂਗੇ ਤੇ ਮੈਨੂੰ ਸਵਾਦ ਲੱਗਦਾ ਪੀਜ਼ਾ।
ਮੰਮੀ, ਉਹ ਕਿਹੜਾ ਰੋਜ਼ ਆਉਣ ਡਈ ਆ, ਕਦੀ ਕਦਾਈ ਤੇ ਆਉਂਦੀ ਆ, ਮਸਾਂ ਕਿਤੇ ਆਉਂਦੀ ਆ।
ਹਾਂ,
ਨਾਲੇ ਤੁਹਾਨੂੰ ਪਤਾ ਉਹਨੂੰ ਘਰ ਦੀ ਰੋਟੀ ਖਾਣ ਦੀ ਆਦਤ ਨਹੀਂ ਆ, ਤਾਂ ਕਰਕੇ ਕਹਿਣ ਡਈ ਆ।
ਉਹ ਉਹੀ ਚੀਜ਼ ਮੰਗਾਓ ਜਿਹੜੀ ਮੈਂ ਖੁਸ਼ ਹੋ ਕੇ ਖਾ ਲਵਾਂ।
ਤੇ ਉਹ ਦੂਜੀ ਨੇ ਵੀ ਤਾਂ ਖਾਣੀ ਆ।
ਤੇ ਉਹ ਲੋਕ ਖਾਂਦੇ ਯਾਰ, ਉਹਨਾਂ ਨੂੰ ਉਹ ਖਵਾ ਦੋ।
ਇਹੋ ਤੂੰ ਤੇ ਮੇਰੀ ਨੂੰਹ ਨੂੰ ਵਿਗਾੜਨ ਡਈ ਆ। ਇਹੋ ਜਿਹਾ ਕੰਮ ਕਰਨੇ ਆ ਨਾ, ਚੱਲ ਜੁੱਲੀ ਬਿਸਤਰਾ ਚੁੱਕ ਤੇ ਮੁੜ ਕੇ ਨਾ ਆਵੀਂ। ਆਨਲਾਈਨ ਮੰਗਾ ਲਓ, ਨਾਲੇ ਖਰਚਾ ਤੇ ਨਾਲੇ ਨੂੰਹ ਮੇਰੀ ਨੂੰ ਵਿਗਾੜਨ ਡਈ ਆ, ਰੋਟੀ ਪਾਣੀ ਕਰਦੀ ਉਹਨੇ ਰੋਜ਼ ਆਖਿਆ ਕਰਨਾ ਆਨਲਾਈਨ ਹੀ ਮੰਗਾ ਲਓ।
ਤੁਸੀਂ ਖਰਚੇ ਤੋਂ ਹੀ ਦੌੜਦੇ ਰਿਹਾ ਕਰੋ, ਖਰਚਾ ਖਰਚਾ ਕੁੜੀਆਂ ਦੇ ਨਹੀਂ ਕਰਨਾ ਤੇ ਕਿਹਦੇ ਤੇ ਕਰਨਾ ਹੈ ਤੁਸੀਂ ਖਰਚਾ?
ਤੂੰ ਇਹੋ ਜਿਹੇ ਨਾ ਨਖਰੇ ਆਪਣੇ ਘਰ ਕਰਿਆ ਕਰ, ਮੇਰੇ ਘਰ ਆਣ ਕੇ ਇਹੋ ਜਿਹੇ ਨਖਰੇ ਨਾ ਕਰਿਆ ਕਰ।
ਆ ਮਾਵਾਂ ਦੇ ਨਾਲ ਨਖਰੇ ਹੁੰਦੇ ਵੀ ਐ। ਭਾਬੀ, ਤੁਸੀਂ ਆਨਲਾਈਨ ਪੀਜ਼ਾ ਮੰਗਾਓ, ਮੈਨੂੰ ਨਹੀਂ ਪਤਾ।
ਕੋਈ ਆਨਲਾਈਨ ਪੀਜ਼ਾ ਨਹੀਂ ਆਉਣਾ, ਰੋਟੀ ਬਣੂਗੀ, ਉਹ ਵੀ ਖਾਊਗੀ, ਇਹ ਵੀ ਖਾਊਗੀ। ਆਉਣਾ ਆਵੇ, ਨਹੀਂ ਆਉਣਾ ਨਾ ਆਵੇ।
ਮੰਮੀ ਚੱਲ ਉਹਨੂੰ ਤੇ ਆਦਤ ਆ ਘਰ ਦੀ ਰੋਟੀ ਖਾਣ ਦੀ, ਉਹਨੂੰ ਮੈਂ ਬਣਾ ਦਿੰਨੀ ਆ। ਇਹ ਕਿਹੜਾ ਰੋਜ਼ ਆਉਂਦੀ ਆ? ਜੇ ਇਹ ਕਹਿੰਦੀ ਆ ਤੇ ਆਪਾਂ ਆਰਡਰ ਕਰ ਦਿੰਨੇ ਖਾਣਾ ਇਹਦਾ ਬਾਹਰੋਂ। ਕਿੰਨਾ ਕੁ ਕਿਤੇ ਹੋਣਾ ਵਾ, ਕਿੰਨੇ ਕੁ ਕਿਤੇ ਪੈਸੇ ਬਣ ਜਾਣੇ ਆ।
ਨਹੀਂ ਭੈਣਾ, ਰੋਟੀ ਆ, ਉੱਥੋਂ ਵੀ ਰੋਟੀ ਆਉਣੀ, ਇੱਥੇ ਵੀ ਰੋਟੀ ਆ। ਇਹਨੂੰ ਆਦਤ ਆ।
ਮੰਮੀ, ਪੀਜ਼ਾ ਦਾ ਸਵਾਦ ਵੱਖਰਾ ਹੁੰਦਾ ਪੀਜ਼ੇ ਦਾ, ਤੁਸੀਂ ਵੀ ਖਾ ਕੇ ਵੇਖਣਾ ਮੇਰੇ ਨਾਲ।
ਤੇ ਤੂੰ ਇੱਥੋਂ ਹੀ ਗਈ ਆ, ਰੋਟੀ ਖਾਂਦੀ ਗਈ ਆ, ਸਬਜ਼ੀ ਖਾਂਦੀ ਗਈ ਆ,
ਉਹ ਇੱਥੋਂ ਤੇ ਗਈ ਆ, ਪਰ ਹੁਣ ਮੇਰੀਆਂ ਆਦਤਾਂ ਬਦਲ ਗਈਆਂ ਨੇ, ਘਰ ਦੇ ਹਿਸਾਬ ਨਾਲ ਬਦਲ ਜਾਂਦੀ ਹੈ। ਇੱਥੇ ਮੈਂ ਗੁਜ਼ਾਰਾ ਕਰਦੀ ਰਹੀ ਫੇਰ ਵੀ, ਪਰ ਉੱਥੇ ਹੁਣ ਮੈਂ ਅਮੀਰ ਘਰ ਵਿਆਹੀ ਆ, ਉੱਥੋਂ ਦਾ ਸਟੈਂਡਰਡ, ਉੱਥੋਂ ਦੇ ਚਾਰ ਲੋਕਾਂ ਵਿੱਚ ਬਹਿਣਾ, ਜਿਸ ਤਰ੍ਹਾਂ ਦਾ ਮਾਹੌਲ, ਉਸ ਤਰ੍ਹਾਂ ਦੀਆਂ ਆਦਤਾਂ ਪੈ ਜਾਂਦੀਆਂ ਨੇ।
ਪਰ ਇੱਥੇ ਆਣ ਕੇ ਤੈਨੂੰ ਆਦਤਾਂ ਬਦਲਣੀਆਂ ਪੈਣਗੀਆਂ ਮੇਰੇ ਘਰ।
ਲੋ, ਤਾਂ ਹੀ ਤੇ ਮੈਂ ਘੱਟ ਆਂਦੀ ਇਸੇ ਕਰਕੇ, ਪਰ ਹੁਣ ਮੇਰੀ ਭਾਬੀ ਮੰਗਾ ਦੇਣਗੇ ਆਪੇ।
ਐਵੇਂ ਭਾਬੀ ਮੇਰੇ ਕੋਲ ਪੈਸੇ ਲੈਣੇ, ਭਾਬੀ ਮੰਗਾ ਕੇ ਵੇਖੇ।
ਹਮ।
ਭਾਬੀ ਨੇ ਪੈਸੇ ਕਿੱਥੋਂ ਲਿਆਉਣੇ ਆ? ਪਿੱਛੋਂ ਲੈ ਕੇ ਆਉਣੇ ਆ? ਇੱਥੋਂ ਹੀ ਸਾਰਾ ਮੇਰੇ ਕੋਲ ਹੀ ਖਰਚਾ ਆਉਣਾ ਵਾ।
ਤੇ ਹਾਂਜੀ, ਇੱਥੋਂ ਹੀ ਲੈਣਾ ਉਹਨਾਂ ਨੇ, ਉਹਨਾਂ ਨੇ ਪਿੱਛੋਂ ਕੇ ਲੈਣੇ।
ਮੇ ਮੇਰਾ ਸਿਰ ਮੇਰੀਆਂ ਜੁੱਤੀਆਂ। ਖਬਰਦਾਰ, ਸੁਣ ਲੈ ਕੁੜੀਏ, ਜੇ ਪੀਜੇ ਪੂਜੇ ਮੰਗਾਏ ਤਾਂ ਘਰੋਂ ਤੈਨੂੰ ਨਾਲ ਹੀ ਕੱਢ ਦੂੰ ਇਹਦੇ। ਸੁਣ ਲਈ ਨਾ ਗੱਲ? ਹੁਣ ਆਈਆਂ ਜੇ ਦੋਵੇਂ ਜਣੀਆਂ ਸੂਤਰ, ਵੇਖੀ ਸਹੀ, ਕੰਨ 'ਚ ਪਾਈਆਂ ਨਾ ਦੋ ਹੋ ਗਈਆਂ।
ਹੂੰ ਹੂੰ ਧੀ ਨੂੰ ਖੁਸ਼ ਕਰਕੇ ਭੇਜੀ ਦਾ ਵੇ।
ਹੂੰ
ਆਹੋ, ਤਾਂ ਹੀ ਮੈਂ ਮੁੜ ਕੇ ਆਉਂਗੀ।
ਚੱਲ ਗੁਰਪ੍ਰੀਤ, ਮੇਰੀ ਗੱਲ ਸੁਣ, ਹੁਣ ਘਰ ਦੀ ਰੋਟੀ ਖਾ ਲਾ, ਫਿਰ ਤੈਨੂੰ ਬਾਅਦ ਚ ਮੰਗਾ ਦਾਂਗੇ। ਹੌਸਲਾ ਕਰ, ਸਮਝ ਤੂੰ।
ਚਲੋ ਭਾਬੀ, ਤੁਸੀਂ ਕਹਿੰਦੇ ਹੋ ਤਾਂ ਮੈਂ ਖਾ ਲੈਂਦੀ ਵਾਂ।
ਕੋਈ ਗੱਲ ਨਹੀਂ ਮੰਮੀ ਨਹੀਂ ਮੰਗਾਉਂਦੇ, ਜਾਓ ਤੁਸੀਂ ਜਾ ਕੇ ਬਹੁ, ਮੈਂ ਵਿਮਲ ਦੀਦੀ ਲਈ ਵੀ ਰੋਟੀ ਲੈ ਕੇ ਆਈ।
ਠੀਕ ਆ, ਠੀਕ, ਮੇਰੇ ਉੱਤੇ ਵੀ ਲੈ ਆਓ, ਵਿਮਲਾ ਤੇ ਵੀ ਲੈ ਆਓ।
ਇਹਨਾਂ ਦੋਵਾਂ ਨੂੰ ਖਾਣ ਦਿੰਦੇ ਯਾਰ।
ਨਹੀਂ, ਮੇਰੀ ਸੁਣ ਲੈ ਇੱਕ ਗੱਲ ਧਿਆਨ ਨਾਲ। ਆ ਮਾਤਾ ਜਿਹੜੇ ਮੈਨੂੰ ਥੋੜੇ ਬਹੁਤੇ ਪੈਸੇ ਮੇਰੇ ਹੱਥ ਤੇ ਰੱਖਦੀ ਆ ਨਾ, ਉਹਨੇ ਉਹ ਵੀ ਨਹੀਂ ਰੱਖਣੇ। ਪੀਜ਼ਾ ਪੀਜ਼ਾ ਲਾਇਆ ਈ, ਉਹਨੇ ਕਹਿਣਾ ਜੋ ਤੇਰੇ ਕੋਲ ਹੁੰਦਾ ਵਾ, ਤੇ ਜਦੋਂ ਗੁਰਪ੍ਰੀਤ ਆਉਂਦੀ ਤੂੰ ਤਾਂ ਡਾ ਫੱਕੀਆਂ ਦਿੰਨੀ ਆ। ਉਹਨੇ ਪੰਪ ਦੇ ਦੇਣਾ ਆਪਣੇ ਪੁੱਤ ਨੂੰ। ਥੋੜਾ ਜਿਹਾ ਨਾ ਪਰਦੇ ਨਾਲ ਮੇਰੇ ਨਾਲ ਗੱਲ ਕਰਿਆ ਕਰ।
ਚਲੋ
ਮੈਂ ਤੈਨੂੰ ਆਖਣ ਵੀ ਡਈ ਮੰਮੀ ਆ ਗਏ, ਮੰਮੀ ਆ ਗਏ, ਤੂੰ ਚੁੱਪ ਕਰ ਜਾ।
ਯਾਰ, ਮੈਂ ਵੇਖਿਆ ਨਹੀਂ ਮੰਮੀ ਨੂੰ, ਮੈਨੂੰ ਕੀ ਪਤਾ ਇੱਧਰ ਆ ਗਏ, ਆਂਦੇ ਪਏ ਆ।
ਹਾਂ ਵੇ ਤੇਰੀ ਫੇਵਰਟ, ਹੁਣ ਮੈਂ ਸ਼ਿਮਲਾ ਮਿਰਚ ਪਨੀਰ ਬਣਾਈ, ਖਾ ਲਾ।
ਚਲੋ, ਅੱਜ ਤੁਸੀਂ ਇੰਨੇ ਪਿਆਰ ਨਾਲ ਬਣਾਈ ਹੈ, ਮੈਂ ਖਾ ਖਾ ਲੈਂਦੀ ਹਾਂ।
ਹਾਂ ਚੱਲ ਮੈਂ ਫੁਲਕੇ ਲਾਵਾਂ, ਉਹ ਵੀ ਬੈਠੀ ਰੋਟੀ ਡੀਕਣ ਡਈ ਆ।
ਚਲੋ ਠੀਕ ਹੈ। ਉਹਨੂੰ ਤਾਂ ਵੈਸੇ ਹੀ ਰੋਟੀ ਰੋਟੀ ਪਈ ਰਹਿੰਦੀ ਚੌਵੀ ਘੰਟੇ। ਹਾਂ, ਮੈਂ ਕਿਹਾ ਗਰਮੀ 'ਚ ਲੱਗੋਗੇ ਤਾਂ ਕਰਕੇ ਕਹਿੰਦੀ ਵੀ ਸਾਂ। ਉਂਝ ਮੈਂ ਪੀਜ਼ਾ ਨਹੀਂ ਖਾਂਦੀ, ਮੈਂ ਤੇ ਮੰਗਾਉਂਦੀ ਰਹਿੰਦੀ ਦੂਜੇ ਤੀਜੇ ਦਿਨ ਪੀਜ਼ਾ। ਮੈਂ ਤੁਹਾਡਾ ਭਲਾ ਸੋਚਦੀ ਪਈ ਸਾਂ।
ਭੈਣਾ, ਤੂੰ ਤੇ ਮੇਰਾ ਭਲਾ ਸੋਚਦੀ ਆ, ਉਹ ਦੋਵੇਂ ਜਾਣੀਆਂ ਨਹੀਂ ਨਾ ਸੋਚਦੀਆਂ। ਆਹ ਚੀਜ਼ ਸਮਝ ਤੂੰ, ਉਹਨਾਂ ਦੋਵਾਂ ਨੂੰ ਇਹੀ ਹੁੰਦਾ ਵੀ ਜੋ ਕੁਝ ਹੈਗਾ ਘਰ ਰਸੋਈ 'ਚ ਬਣੇ ਤੇ ਸਾਡੇ ਪੈਸੇ ਬਚਣ।
ਹਾਂ, ਕਦੇ ਪਕੌੜੇ ਬਣਾਉਂਦੇ ਰਹਿੰਦੇ ਤੁਸੀਂ ਸਾਰਾ ਦਿਨ, ਤੁਹਾਨੂੰ ਗਰਮੀ 'ਚ ਵਾੜੇ ਰੱਖਦੇ ਆ। ਹਾਂ, ਮੇਰਾ ਵਧੀਆ।
ਚੱਲ ਕੋਈ ਗੱਲ ਨੀ, ਜਿੱਦਣ ਮੈਂ ਤੇਰੇ ਘਰ ਆਉਂਗੀ ਨਾ, ਉਦੋਂ ਤੂੰ ਆਨਲਾਈਨ ਪੀਜ਼ਾ ਮੰਗਾ ਲਈ, ਚੰਗਾ?
ਹਾਂ, ਆਪਾਂ ਦੋਵੇਂ ਖਾਵਾਂਗੇ।
ਠੀਕ।
ਹਾਂ, ਆ ਜਾਓ ਭਾਬੀ ਫਿਰ।
ਖਾ ਲਾ
ਪੁੱਤ, ਕਾਹਦੇ ਨਾਲ ਖਾਣ ਡਈ ਰੋਟੀ ਤੂੰ?
ਆ ਮੰਮੀ, ਕੱਦੂ ਦੀ ਸਬਜ਼ੀ ਹੀ ਬੜਾ ਟੇਸਟੀ ਆ।
ਹੈ ਕੱਦੂ? ਉੱਥੇ ਤਾਂ ਪਨੀਰ ਬਣਿਆ, ਸ਼ਿਮਲਾ ਮਿਰਚ ਬਣੀ ਆ, ਤੇ ਤੈਨੂੰ ਕਿਹੜਾ ਕੱਦੂ ਨਾਲ ਰੋਟੀ ਦੇਤੀ ਆ? ਇਹ ਤਾਂ ਕੱਲ ਦਾ ਹੀ।
ਕੋਈ ਗੱਲ ਨਹੀਂ ਮੰਮੀ, ਘੱਟ ਘੁੱਟ ਹੋਊਗੀ, ਕੋਈ ਗੱਲ ਨਹੀਂ, ਵਧੀਆ ਵਾਈ।
ਘੱਟ ਨਹੀਂ, ਕੜਾਈ ਤੇ ਭਰੀ ਸੀ। ਨੀ ਸ਼ੰਮੀ, ਇੱਧਰ ਆ। ਹਾਂ,
ਆਈ ਮੰਮੀ, ਪਾਣੀ ਲੈਣ ਗਈ।
ਨਹੀਂ ਸਵੇਰ ਦੀ ਤੂੰ ਪਨੀਰ ਪਨੀਰ ਭੁੜਕਣ ਡਈ ਆ ਤੇ ਹੁਣ ਇਹਨੂੰ ਰੋਟੀ ਕੱਦੂ ਨਾਲ ਦੇਤੀ ਤੂੰ ਵਿਚਾਰੀ ਨੂੰ।
ਮੰਮੀ, ਪਨੀਰ ਥੋੜਾ ਜਿਹਾ ਹੀ ਬਣਾਇਆ ਸੀ, ਸ਼ਿਮਲਾ ਮਿਰਚ ਇੱਕੋ ਹੀ ਸੀ ਤੇ ਮੈਂ ਥੋੜੀ ਜਿਹੀ ਸਬਜ਼ੀ ਤਿਆਰ ਕੀਤੀ ਬਸ ਗੁਰਪ੍ਰੀਤ ਦੀਦੀ ਵਾਸਤੇ, ਇੰਨਾ ਨਹੀਂ ਹੈਗਾ।
ਨਹੀਂ, ਗੁਰਪ੍ਰੀਤ ਵਾਸਤੇ ਅੱਧੀ ਉਹਨੂੰ ਦੇਣੀ, ਅੱਧੀ ਇਹਨੂੰ ਦੇ। ਹੈਂ,
ਮੰਮੀ, ਉਹਦੇ ਚੋਂ ਮੈਂ ਅੱਧੀ ਕੀ ਕਰਾਂ ਦੱਸੋ? ਇੰਨੀ ਕੁ ਤਾਂ ਸਬਜ਼ੀ ਆ, ਉਹ ਚੋਂ ਮੈਂ ਇਹਨਾਂ ਨੂੰ ਕੀ ਦਿੰਦੀ? ਨਾਲੇ ਉਹਨਾਂ ਨੂੰ ਤਾਂ ਵੈਸੇ ਅਮ, ਕੀ ਇਹਦਾ ਨਾਂ, ਘਰ ਦੇ ਲਾਗੇ ਵੀ ਉਹਨਾਂ ਦੇ ਕੱਦੂ ਕੁੱਦੂ ਲੱਗੇ ਆ, ਖਾ ਲੈਂਦੇ ਨੇ ਉਹ ਇਦਾਂ ਦੀ ਸਬਜ਼ੀ। ਗੁਰਪ੍ਰੀਤ ਖਾਂਦੀ ਨੀ ਗੀ। ਗੱਲ ਸਮਝੀ ਦੀ ਹੁੰਦੀ ਆ।
ਗੁਰ ਗੁਰਪ੍ਰੀਤ ਖਾਂਦੀ ਨਹੀਂ, ਗੁਰਪ੍ਰੀਤ ਸਭ ਕੁਛ ਖਾਂਦੀ ਆ, ਇਹ ਤੂੰ ਹੀ ਗੱਲਾਂ ਕਰਦੀ ਆ। ਚੱਲ ਲਿਆ ਕੇ ਦੇ ਇਹਨੂੰ ਵੀ ਪਨੀਰ, ਇਹ ਵੀ ਖਾਵੇ ਰੋਟੀ।
ਕੋਈ ਗੱਲ ਨਹੀਂ ਮੰਮੀ ਜੀ, ਆ ਵੀ ਬਹੁਤ ਸਵਾਦ ਆ। ਪਨੀਰ ਦਾ ਕੀ ਖਾਣਾ ਹੁੰਦਾ ਵਾ, ਮੈਨੂੰ ਨਹੀਂ ਇੰਨਾ ਚੰਗਾ ਲੱਗਦਾ ਪਨੀਰ।
ਸਵਾਦ ਤਾਂ ਪਤਾ ਹੈਗੀ ਆ, ਵੇਖ ਲਾ ਕਿੰਨੇ ਵਿਤਕਰੇ ਕਰਦੀ ਇਹ ਵੀ। ਉਹਨੂੰ ਪਨੀਰ ਨਾ ਖਵਾਉਂਦੀ, ਤੈਨੂੰ ਕੱਦੂ ਨਾ ਖਵਾਤੀ। ਹੁਣ ਮੈਂ ਕੀ ਕਰਾਂ? ਕੋਈ ਗੱਲ ਨਹੀਂ, ਪੈਸੇ ਤਾਂ ਹੁਣ ਗਾਂਹ ਮੇਰੇ ਕੋਲ ਲੈਣੇ ਆ ਨਾ, ਜਿਹੜੇ ਮੈਂ ਦਿੰਨੀ ਉਹ ਵੀ ਇਹਦੇ ਮੈਂ ਬੰਦ ਕਰਦੀ ਆ।
ਨਹੀਂ ਨਹੀਂ ਮੰਮੀ, ਕੋਈ ਗੱਲ ਨਹੀਂ, ਉਹ ਥੋੜਾ ਹੋਣਾ ਵਾ ਨਾ, ਤੇ ਉੱਦਾਂ ਵੀ ਮੈਨੂੰ ਇੰਨਾ ਪਸੰਦ ਨਹੀਂ ਆ ਪਨੀਰ।
ਫੇਰ ਵੇਖੀ ਪਨੀਰ ਭੁੰਨਦੀ। ਚੱਲ ਕੋਈ ਨਹੀਂ ਪੁੱਤ, ਖਾ ਲਾ ਫਿਰ। ਹੁਣ ਮੈਂ ਕੀ ਕਰ ਵੀ ਕੀ ਸਕਦੀ ਆ, ਹੁਣ ਤੂੰ ਖਾ ਹੀ ਲਈ ਆ।
ਭਾਬੀ ਜੀ,
ਹਾਂਜੀ ਦੀਦੀ।
ਕੀ ਕਰਨ ਦੇ?
ਕੁਝ ਨਹੀਂ ਬਸ।
ਖਾ ਲਈ ਰੋਟੀ ਤੁਸੀਂ?
ਹਾਂਜੀ, ਮੈਂ ਤਾਂ ਫੁਲਕਾ ਖਾ ਲਿਆ ਇੱਕ ਅੱਧਾ।
ਅੱਛਾ, ਆ ਜਾਓ, ਬਹਿ ਜਾਓ।
ਆ ਜਾਓ ਦੀਦੀ। ਹਾਂਜੀ, ਦੱਸੋ।
ਭਾਬੀ, ਗੁਰਪ੍ਰੀਤ ਕਹਿੰਦੀ ਸੀ ਤੁਹਾਡਾ ਜਨਮ ਦਿਨ ਆਉਣ ਡਿਆ ਵਾ।
ਹਾਂਜੀ ਦੀਦੀ, ਮੇਰਾ ਜਨਮ ਦਿਨ ਆਉਣ ਡਿਆ ਥੋੜੇ ਕੁ ਦਿਨਾਂ ਨੂੰ।
ਅੱਛਾ, ਤੁਸੀਂ ਨਾ ਮੈਨੂੰ ਪਹਿਲੇ ਦੱਸ ਦਿਓ, ਮੈਂ ਇੱਕ ਦਿਨ ਪਹਿਲੇ ਹੀ ਆ ਜਾਊਂਗੀ। ਫਿਰ ਆਪਾਂ ਨਾ ਹਰ ਚੀਜ਼ ਘਰੇ ਤਿਆਰ ਕਰ ਲਾਂਗੇ ਵਧੀਆ ਤਰ੍ਹਾਂ।
ਉਹ ਘਰੇ ਤਿਆਰ? ਦੀਦੀ, ਵੈਸੇ ਇਰਾਦਾ ਤੇ ਮੇਰਾ ਵੀ ਇਹੋ ਹੀ ਵੀ ਘਰ ਦੋ ਤਿੰਨ ਸਬਜ਼ੀਆਂ ਬਣਾ ਲਈਏ, ਹੈਨਾ, ਚੌਲ ਬਣਾ ਲਈਏ, ਕਸਟਰਡ ਬਣਾ ਲਈਏ, ਇਦਾਂ ਦੀਆਂ ਚੀਜ਼ਾਂ।
ਹੂੰ। ਹਾਂ, ਮਠਿਆਈ ਵੀ ਘਰ ਬਣ ਜਾਂਦੀ ਬੜੀ ਵਧੀਆ।
ਤੇ ਮਠਿਆਈ ਵੀ ਘਰੇ ਬਣ ਜੇਗੀ, ਪਕੌੜੇ ਪਕੂੜੇ ਨਾਲ ਬ੍ਰੈਡ ਪਕੌੜੇ ਹੋ ਜਾਣ ਤੇ ਨਾਲ ਆਪਾਂ ਸ਼ਰਬਤ ਬਣਾ ਲਾਂਗੇ ਜਾਂ ਕੋਲਡ ਡਰਿੰਕ ਮੰਗਾ ਲਾਂਗੇ।
ਹਾਂ, ਸ਼ਾਹੀ ਪਨੀਰ ਹੋ ਜੂ, ਚਿੱਲੀ ਪਨੀਰ, ਜੋ ਵੀ ਕਿਸੇ ਨੇ ਲੈਣਾ ਹੋਊਗਾ ਇੱਕ ਚੀਜ਼ ਬਣਾ ਲਾਂਗੇ।
ਤੁਸੀਂ ਤੇ ਚਿੱਲੀ ਪਨੀਰ ਵੀ ਬਣਾ ਲੈਂਦੇ ਜੇ ਹਨਾ, ਸ਼ਾਹੀ ਪਨੀਰ ਵੀ ਬਣਾ ਲੈਂਦੇ ਜੇ।
ਹਾਂ, ਵਧੀਆ ਤਰ੍ਹਾਂ ਬਣਾ ਲੈਣੀ ਮੈਂ ਤੇ।
ਪਰ ਇਹ ਆ ਨਾ ਵੀ ਗੁਰਪ੍ਰੀਤ ਆਖਣ ਡਈ ਸੀ ਵੀ ਰਹਿਣ ਦੋ ਭਾਬੀ, ਆਨਲਾਈਨ ਸਾਰਾ ਕੁਝ ਆਰਡਰ ਕਰ ਦਿਓ ਤੇ ਜਾਂ ਫਿਰ ਤੁਸੀਂ ਰੈਸਟੋਰੈਂਟ 'ਚ ਹੀ ਆਪਣਾ ਬਰਥਡੇ ਮਨਾਓ। ਉਹ ਮੈਨੂੰ ਹੁਣ ਡਈ ਹੈ ਸਲਾਹ ਦੇਣ। ਹੁਣ ਮੈਂ ਸੋਚਣ ਡਈ ਵੀ ਤੁਹਾਡੇ ਵੀਰ ਨਾਲ ਗੱਲ ਕਰਾਂ, ਫਿਰ ਕੀ ਕਰਾਂ ਮੈਂ?
ਓਹੋ ਭਾਬੀ, ਉਹ ਤੇ ਹੈਗੀ ਸ਼ਦੈਣ ਆ। ਚੌਵੀ ਘੰਟੇ ਆਨਲਾਈਨ ਹੀ ਮੰਗਵਾਉਣਾ ਹੁੰਦਾ ਵਾ, ਰੈਸਟੋਰੈਂਟ 'ਚ ਹੀ ਖਾਣਾ ਹੁੰਦਾ। ਘਰ ਦੀ ਚੀਜ਼ ਪਤਾ ਕਿੰਨੀ ਵਧੀਆ ਹੁੰਦੀ ਆ, ਨਾਲੇ ਉਵੇਂ ਹੈਲਦੀ ਹੁੰਦੀ ਆ। ਬਾਹਰੋਂ ਕੀ ਪਤਾ ਕੀ ਕੁਛ ਪਾਇਆ ਹੁੰਦਾ, ਕਿੰਨੇ ਮਸਾਲੇ ਪਾਏ ਹੁੰਦੇ ਆ, ਜੋ ਪਤਾ ਕਿੰਨੇ ਸਰੀਰ ਲਈ ਹਾਨੀਕਾਰਕ ਹੁੰਦੇ ਆ। ਇੰਨਾ ਨਹੀਂ ਖਾਣਾ ਚਾਹੀਦਾ ਬਾਹਰੋਂ। ਹੋਇਆ ਕਦੀ ਕਿਤੇ, ਚਲੋ ਹੋਇਆ ਮਹੀਨੇ ਪੰਦਰੀ ਦਿਨੀ ਕਿਤੇ ਕੋਈ ਚੀਜ਼ ਖਾ ਹੀ ਲਈ ਸਹੀ।
ਪਰ ਦੀਦੀ, ਬਰਥਡੇ ਕਿਹੜਾ ਰੋਜ਼ ਹੁੰਦਾ ਵਾ? ਉਹ ਇਹੋ ਸਮਝਾਉਣ ਡਈ ਆਂਦੀ ਬਰਥਡੇ ਕਿਹੜਾ ਰੋਜ਼ ਹੁੰਦਾ ਵਾ, ਬਾਹਰ ਮਨਾ ਰੈਸਟੋਰੈਂਟ 'ਚ, ਉੱਥੇ ਸਾਰਾ ਕੁਝ ਉਹਨਾਂ ਨੇ ਬਹਿਰਿਆਂ ਨੇ ਬਣਾ ਬਣੂ ਦੇਣਾ ਵਾ, ਆਪਾਂ ਤੇ ਆਰਾਮ ਨਾਲ। ਇਹ ਵੀ ਆ ਨਾ ਦੀਦੀ ਵੀ ਹੁਣ ਜੇ ਮੈਂ ਘਰੇ ਸਾਰਾ ਕੁਝ ਬਣਾਉਣੀ ਆ ਤੇ ਮੇਰਾ ਸਾਰਾ ਮੇਕਅਪ ਹੀ ਖਰਾਬ ਹੋ ਜਾਣਾ, ਗਰਮੀ ਤੇ ਉੱਤੋਂ ਇੰਨੀ ਆ, ਤੇ ਉਦਾਂ ਮੈਂ ਪਾਰਲਰ ਤੋਂ ਤਿਆਰ ਹੋ ਕੇ ਤੇ ਆਰਾਮ ਨਾਲ ਉੱਥੇ ਭਾਵੇਂ ਬਹਿ ਜਾ, ਕੋਈ ਗੱਲ ਹੀ ਨਹੀਂ ਆ।
ਲੈ ਭਾਬੀ, ਸਵੇਰੇ ਸਵੇਰੇ ਉੱਠ ਕੇ ਸਾਰੀਆਂ ਚੀਜ਼ਾਂ ਬਣ ਜਾਂਦੀਆਂ ਵਾ, ਮੁੜ ਕੇ ਬੰਦਾ ਤਿਆਰ ਹੋ ਜੇ, ਫਿਰ ਆਪਾਂ ਕਿਹੜਾ ਕੋਈ ਕੰਮ ਕਰਨਾ ਵਾ ਕਿ ਜਿਹੜਾ ਮੇਕਅਪ ਖਰਾਬ ਹੋ ਜਾਊਗਾ।
ਚਲੋ ਕੋਈ ਗੱਲ ਨਹੀਂ, ਵੇਖਦੀ ਆ ਤੁਹਾਡੇ ਵੀਰ ਨਾਲ ਸਲਾਹ ਕਰਕੇ ਆਉਂਦੇ ਆ ਤੇ। ਅੱਜ ਉਹਨਾਂ ਨੂੰ ਨਾ ਜ਼ਰੂਰੀ ਕੰਮ ਸੀ, ਮੈਂ ਦੱਸਿਆ ਹੈ ਸੀ, ਮੈਂ ਕਿਹਾ ਗੁਰਪ੍ਰੀਤ ਨੇ ਆਉਣਾ ਵਾ ਤੇ ਕਹਿੰਦੇ ਮੈਂ ਅੱਜ ਮੈਨੂੰ ਸ਼ਾਮਾਂ ਪੈ ਜਾਣੀਆਂ, ਮੈਨੂੰ ਜ਼ਰੂਰੀ ਕੰਮ ਆ। ਚਲ ਕੋਈ ਗੱਲ ਨਹੀਂ, ਆਉਂਦੇ ਆ ਨਾ ਤੇ ਮੈਂ ਫਿਰ ਸਲਾਹ ਕਰਦੀ ਆ, ਮੈਨੂੰ ਕੀ ਆਂਦੇ ਆ ਭਲਾ, ਜਿੱਦਾਂ ਉਹ ਕਹਿਣਗੇ ਨਾ ਫਿਰ ਮੈਂ ਉਦਾਂ ਕਰ ਲੂੰਗੀ।
ਹਾਂ, ਸਲਾਹ ਕਰਕੇ ਤੇ ਜੇ ਤੇ ਹੋਊਗਾ ਨਾ ਘਰ ਦਾ ਹੀ ਪ੍ਰੋਗਰਾਮ, ਫਿਰ ਮੈਨੂੰ ਦੱਸ ਜ਼ਰੂਰ ਦਿਓ, ਮੈਂ ਇੱਕ ਦਿਨ ਪਹਿਲਾਂ ਹੀ ਆ ਜਾਊਂਗੀ। ਫਿਰ ਆਪਾਂ ਵਧੀਆ ਤਰ੍ਹਾਂ ਸਾਰੇ ਜਣੇ ਦੋਵੇਂ ਜਣੀਆਂ ਰਲ ਕੇ ਚੀਜ਼ ਬਣਾ ਲਾਂਗੇ।
ਤੁਸੀਂ ਬਣਾ ਦੋਗੇ ਨਾ ਫਿਰ ਸਾਰਾ ਕੁਝ, ਰੋਟੀਆਂ ਪਾਣੀ ਸਭ ਕਰ ਲੋਗੇ?
ਹਾਂ, ਨਹੀਂ ਤੂੰ ਨਾਲ ਕਰੀ ਨਾ ਮੇਰੇ, ਆਪਾਂ ਦੋਵੇਂ ਜਣੀਆਂ ਰਲ ਕੇ ਕਰ ਲਾਂਗੇ।
ਚੱਲ ਠੀਕ ਹੈ, ਵੇਖਦੇ ਹਾਂ, ਕੋਈ ਨਹੀਂ ਸਲਾਹ ਕਰਦੀ ਤੇਰੇ ਵੀਰ ਨਾਲ। ਕੋਈ ਨਹੀਂ ਦੀਦੀ, ਠੀਕ ਹੈ।
ਹਾਂ, ਉਹਨੂੰ ਵੀ ਬੁਲਾ ਲਈ, ਗੁਰਪ੍ਰੀਤ ਨੂੰ ਵੀ, ਉਹ ਵੀ ਨਾਲ ਕਰਾਊਗੀ, ਹੈਲਪ ਕਰਾਊਗੀ ਮੰਮੀ।
ਗੁਰਪ੍ਰੀਤ ਨੇ ਕਿੱਥੇ ਕਰਾਉਣਾ ਦੀਦੀ, ਤੁਹਾਨੂੰ ਤਾਂ ਪਤਾ ਹੀ ਆ, ਉਹਨੇ ਤੇ ਕਦੀ ਘਰ ਨਹੀਂ ਕੱਖ ਭੰਨ ਕੇ ਦੋਹਰਾ ਕੀਤਾ ਤੇ ਉਹ ਇੱਥੇ ਕਿੱਥੇ ਹੈਲਪ ਕਰਾ ਦੂਗੀ ਦੱਸ।
ਲੈ, ਇਹ ਥੋੜੀ ਹੁੰਦਾ ਜੇ ਆਪਾਂ ਘਰ ਨਹੀਂ ਕੀਤਾ ਤੇ ਆਪਾਂ ਇੱਥੇ ਨਾ, ਹੁਣ ਮੈਂ ਇੱਥੇ ਨਹੀਂ ਕੁਛ ਕਰਦੀ, ਮੈਂ ਆਪਣੇ ਘਰ ਸਾਰਾ ਕੁਛ ਕਰਦੀ ਆ ਨਾ, ਤੇ ਉਹ ਆਪਣੇ ਪੇਕੇ ਘਰ ਆਣ ਕੇ ਇੰਨਾ ਕੁ ਨਹੀਂ ਕਰ ਸਕਦੀ? ਇਹ ਕੋਈ ਗੱਲ ਨਹੀਂ ਹੁੰਦੀ। ਜਿੱਥੇ ਚਾਰ ਭੈਣ ਭਰਾ ਆਪਾਂ ਇਕੱਠੇ ਰਲ ਕੇ ਚੀਜ਼ਾਂ ਬਣਾਵਾਂਗੇ, ਕਿੰਨਾ ਮਜ਼ਾ ਆਊਗਾ।
ਚਲੋ ਕੋਈ ਨਹੀਂ ਦੀਦੀ, ਵੇਖਦੀ ਆ ਮੈਂ ਤੁਹਾਨੂੰ, ਮੈਂ ਦੱਸ ਦੂੰਗੀ ਫੋਨ ਕਰਕੇ। ਜੇ ਆਪਾਂ ਘਰੇ ਕਰਨਾ ਹੋਊਗਾ ਨਾ, ਫਿਰ ਤੁਸੀਂ ਪਹਿਲੇ ਆ ਜਿਓ ਥੋੜੇ ਦਿਨ, ਠੀਕ ਹੈ?
ਠੀਕ ਹੈ, ਠੀਕ ਹੈ। ਚੱਲ ਠੀਕ ਆ ਭਾਬੀ, ਹੁਣ ਮੈਂ ਨਾ ਚੱਲਦੀ ਆ।
ਠੀਕ ਹੈ, ਠੀਕ, ਕੋਈ ਗੱਲ ਨਹੀਂ।
ਦੱਸ ਦਿਓ ਮੈਨੂੰ।
ਚੰਗਾ ਚੰਗਾ। ਚੱਲ ਆ ਤੇ ਵਧੀਆ ਕਰ ਗਈ ਆ। ਮੰਨ ਲਾ ਜੇ ਨਹੀਂ ਮੰਨਦਾ ਨਾ ਇਹਦਾ ਵੀਰ, ਤੇ ਘਰੇ ਮੈਨੂੰ ਮਨਾਉਣਾ ਪੈਂਦਾ ਵਾ, ਤੇ ਸਾਰੀ ਜ਼ਿੰਮੇਵਾਰੀ ਇਹ ਚੁੱਕਣ ਡਈ ਆ ਕਿ ਸਬਜ਼ੀਆਂ ਭਾਜੀਆਂ ਸਾਰੀਆਂ ਮੈਂ ਬਣਾਉਂਗੀ, ਚੌਲ ਮੈਂ ਬਣਾਉਂਗੀ, ਕਸਟਰਡ ਮੈਂ ਬਣਾਉਂਗੀ, ਤੇ ਹੋਰ ਕੀ ਚਾਹੀਦਾ ਵਾ? ਆਖਣ ਡਈ ਮਠਿਆਈਆਂ ਵੀ ਮੈਂ ਬਣਾ ਦੂੰਗੀ, ਪਕੌੜੇ ਵੀ ਮੈਂ ਕੱਢ ਦੂੰਗੀ, ਤੇ ਚੱਲ ਮੈਂ ਆਰਾਮ ਨਾਲ ਤਿਆਰ ਰਹੂੰਗੀ ਤੇ ਤਾਂ ਵੀ ਮੇਰਾ ਵਧੀਆ ਗੱਲ ਬਣ ਜਾਣੀ ਆ। ਪਰ ਓਦਾਂ ਇੱਕ ਗੱਲ ਆ ਵੀ ਰੈਸਟੋਰੈਂਟ ਦੀ ਤੇ ਗੱਲ ਹੀ ਵੱਖਰੀ ਆ ਨਾ। ਇਹ ਆ ਵੀ ਸਾਰੇ ਲੋਕ ਕਹਿਣਗੇ ਵੀ ਰੈਸਟੋਰੈਂਟ 'ਚ ਬਰਥਡੇ ਮਨਾਇਆ ਵਾ। ਚੱਲ ਕੋਈ ਗੱਲ ਨਹੀਂ, ਆਉਂਦੇ ਆ ਨਾ ਰਣਜੀਤ ਤੇ ਇਹਨਾਂ ਨੂੰ ਪੁੱਛਦੀ ਆ ਮੈਂ ਵੀ ਕੀ ਕਰਨਾ ਵਾ। ਖਾਨੀ ਇਹਨਾਂ ਦੀ ਜਾਨ ਵੀ ਕੱਢ ਲਓ ਪੈਸੇ, ਜਿਹੜਾ ਬਟੂਆ ਭਰਿਆ ਰਹਿੰਦਾ ਤੁਹਾਡਾ। ਵੇਖਾਂ ਪੈਸਾ ਕੋਈ ਹੈਗਾ ਵੀ।
ਨੀ ਸ਼ੰਮੀ,
ਲੈ। ਹਾਂਜੀ ਮੰਮੀ।
ਅਕਲ ਤੈਨੂੰ ਮੈਂ ਪੈਸੇ ਫੜਾਏ ਸੀ, ਲਿਆ ਮੈਨੂੰ ਵੀ ਦੇ ਵਿੱਚੋਂ ਪੰਜ ਸੱਤ ਸੌ ਫੜਾ ਰੁਪਈਆ ਮੈਨੂੰ ਵੀ, ਮੈਨੂੰ ਚਾਹੀਦੇ ਆ।
ਮੰਮੀ ਕੀ ਕਰਨਾ?
ਦੱਸ, ਮੈਨੂੰ ਚਾਹੀਦੇ ਆ। ਹਰ ਗੱਲ ਤੈਨੂੰ ਦੱਸਣੀ ਪਊ ਕੀ ਕਰਨੇ ਆ।
ਸੌ ਰੁਪਈਆ ਦੇ ਦਾਂ?
ਨਹੀਂ, ਪੰਜ ਸੌ ਦੇ ਤੂੰ ਮੈਨੂੰ।
ਆ ਲਓ।
ਮੈਨੂੰ ਵੀ ਲੋੜ ਹੁੰਦੀ, ਮੈਂ ਵੀ ਕਿਤੇ ਵਰਤਣੇ ਆ। ਕੀ ਕਰਨੇ ਆ?
ਚੱਲ ਮੇਰੇ ਕੋਲ ਤਾਂ ਮਗਰ ਥੋੜੇ ਹੀ ਰਹਿ ਗਏ। ਪੰਜ ਸੌ ਦੇ ਦਿੰਨੀ ਆ ਗੁਰਪ੍ਰੀਤ ਨੂੰ ਪਿਆਰ, ਮੇਰਾ ਵੀ ਤਾਂ ਕੋਈ ਫਰਜ਼ ਬਣਦਾ ਨਾ। ਤੇ ਆ ਸੌ ਵਿਮਲ ਨੂੰ ਦੇ ਦਿੰਨੀ, ਉਹਨੇ ਇੰਨੇ ਨਾਲ ਖੁਸ਼ ਹੋ ਜਾਣਾ। ਚੱਲ।
ਅੱਛਾ ਮੰਮੀ, ਹੁਣ ਚੱਲਦੇ ਆ, ਤੇ ਤੁਸੀਂ ਵੀ ਆਣਾ ਹੁਣ ਘਰ।
ਆਉਂਗੀ ਮੈਂ, ਆਉਂਗੀ ਆਉਂਗੀ।
ਪਿਛਲੀ ਵਾਰੀ ਵੀ ਤੁਸੀਂ ਆਏ ਨਹੀਂ।
ਠੀਕ ਠੀਕ, ਆਉਂਗੀ ਆਉਂਗੀ।
ਆਹੋ, ਤੇ ਆਣਾ ਦੀਦੀ ਤੁਸੀਂ ਨਾਲ, ਕਿੱਥੇ ਆਟੋ 'ਚ ਧੱਕੇ ਖਾਂਦੇ ਫਿਰੋਗੇ, ਗਰਮੀ ਵੀ ਕਿੰਨੀ ਹੈਗੀ ਹੈ। ਆਇਓ ਗੱਡੀ 'ਚ ਟੋਰ ਨਾਲ, ਤੇ ਹੁਣ ਚੱਲੋ ਵੀ ਆਏ ਗੱਡੀ ਵਿੱਚ।
ਹਾਂ ਹਾਂ ਗੁਰਪ੍ਰੀਤ, ਮੈਂ ਵੀ ਜਾਣਾ ਹੀ ਆ, ਮੈਂ ਉੱਥੇ ਉਤਰ ਜੂੰਗੀ ਰਾਹ 'ਚ ਹੀ।
ਗੁਰਪ੍ਰੀਤ, ਮੇਰੀ ਗੱਲ ਸੁਣ,
ਚਲੋ ਆਇਓ, ਲੇਟ ਹੁੰਦੀ ਵੀ ਮੈਂ। ਹਾਂਜੀ ਭਾਬੀ।
ਆ ਲੈ ਫੜ, ਰੱਖ ਲਾ ਪਿਆਰ।
ਇਹਦੀ ਕੀ ਲੋੜ ਸੀ?
ਆ ਲਓ ਦੀਦੀ ਤੁਸੀਂ ਵੀ
ਆਹ ਭਾਬੀ ਕੀ ਲੋੜ ਸੀ? ਕੋਈ ਗੱਲ ਰਹਿਣ।
ਲਓ ਪਿਆਰ, ਭਰਜਾਈ ਨੇ ਦੇਣਾ ਹੀ ਆ। ਚਲੋ।
ਚਲੋ ਚੰਗਾ ਮੰਮੀ, ਮੈਂ ਚੱਲਦੀ ਆਂ।
ਆਣਾ ਭਾਬੀ ਤੁਸੀਂ ਵੀ।
ਹਾਂ ਕੋਈ ਗੱਲ ਨਹੀਂ, ਆਵਾਂਗੇ, ਆਉਣਾ ਕਿਉਂ ਨਹੀਂ, ਦੱਸ।
ਆ ਫੜ ਤੂੰ ਵੀ ਪਿਆਰ। ਚੱਲ ਚੰਗਾ, ਚੱਲ ਕੋਈ ਨਹੀਂ, ਉਹਨੂੰ ਜ਼ਿਆਦਾ ਦਿੱਤਾ ਤੂੰ, ਮੈਨੂੰ ਪਤਾ ਮੈਂ ਵੀ ਨਹੀਂ ਸਭ ਕੁਛ।
ਮੰਮੀ, ਭਾਬੀ ਨੇ ਦੇ ਹੀ ਦਿੱਤਾ ਸੀ, ਕੀ ਕਰਨੇ ਆ?
ਚਲ ਕੋਈ ਨਹੀਂ, ਜਾ ਮੈਂ।
ਚਲੋ ਠੀਕ, ਆਇਓ ਮੰਮੀ ਫਿਰ ਤੁਸੀਂ।
ਠੀਕ ਠੀਕ, ਆਉਂਗੀ ਮੈਂ ਆਊਂ। ਬੈਠੀ ਪੁੱਤ, ਕੰਮ ਧੰਦਾ ਕਰ ਲਿਆ?
ਹਾਂਜੀ ਮੰਮੀ, ਬੈਠੀ ਆ। ਹਾਂ, ਹੋ ਗਿਆ ਰਸੋਈ ਦਾ ਸਾਰਾ।
ਚੱਲ ਹੁਣ ਘੜੀ ਕੁ ਫੋਨ ਰੱਖ ਤੇ ਮੇਰੀ ਪੁੱਤ ਗੱਲ ਸੁਣ,
ਗੱਲ
ਫੇਰ ਵੇਖ ਲਈ। ਸਾਰੀ ਦਿਹਾੜੀ ਫੋਨ 'ਚ ਹੀ ਵੜੀ ਰਹਿੰਦੀ।
ਕਿੱਥੇ ਫੋਨ 'ਚ ਵੜੀ ਰਹਿੰਦੀ ਮੰਮੀ, ਕੰਮ ਵੀ ਤੇ ਸਾਰਾ ਕਰਦੀ ਆ ਘਰ ਦਾ। ਦੱਸੋ।
ਕੰਮ ਵੀ ਕਰਦੀ ਆ, ਦੱਸਾਂ ਕੀ। ਵੇ ਪੁੱਤ, ਉਹ ਤੇਰੀਆਂ ਦੋਵੇਂ ਭੈਣਾਂ ਉਹਨਾਂ ਨੂੰ ਬਰਾਬਰ ਰੱਖਿਆ ਕਰ।
ਹੂੰ
ਇੱਕ ਤੂੰ ਵਿਦਰਕਾ ਵਿਤਕਰਾ ਕਰਦੀ ਆ ਵੀ ਇੱਕ ਮਾੜੀ ਆ, ਇੱਕ ਚੰਗੀ ਆ। ਪੁੱਤ, ਆਪਣੇ ਵਾਸਤੇ ਤੇ ਦੋਵੇਂ ਇੱਕੋ ਜਿਹੀਆਂ, ਭਾਵੇਂ ਉਹ ਗਰੀਬ ਆ, ਉਹ ਅਮੀਰ ਆ, ਆਪਣੇ ਵਾਸਤੇ ਤੇ ਇੱਕੋ ਜਿਹੀਆਂ ਨਾ।
ਮੰਮੀ, ਮੈਂ ਕਾਹਦਾ ਵਿਤਕਰਾ ਕਰਤਾ ਉਹਨਾਂ ਨਾਲ? ਮੈਂ ਤੇ ਉਹਨੂੰ ਉਹਦੀ ਥਾਂ ਰੱਖਦੀ ਆ ਤੇ ਦੂਜੀ ਨੂੰ ਦੂਜੀ ਦੀ ਥਾਂ ਰੱਖਦੀ ਆ। ਮੈਂ ਤੇ ਆਪਣੇ ਵੱਲੋਂ ਚੰਗਾ ਹੀ ਕਰਨ ਦੀ ਕੋਸ਼ਿਸ਼ ਕਰਦੀ ਆ।
ਇਹੋ ਪੁੱਤ ਤੈਨੂੰ ਸਮਝਾਉਣ ਲਈ ਆ। ਵੇ ਹੁਣ ਦੋਵੇਂ ਭੈਣਾਂ ਕੱਲ ਆਈਆਂ, ਗੁਰਪ੍ਰੀਤ ਨੂੰ ਤੂੰ ਲਿਆ ਕੇ ਇੱਥੇ ਅੰਦਰ ਬਹਾ ਲਿਆ, ਉਹਨੂੰ ਵਿਚਾਰੀ ਨੂੰ ਉੱਥੇ ਮੇਰੇ ਵਿਮਲ ਮੇਰੇ ਕੋਲ ਬੈਠੀ ਰਹੀ, ਉਹ ਭਾਬੀ ਕਿੱਥੇ, ਭਾਬੀ ਕਿੱਥੇ, ਵੇਖ ਤੈਨੂੰ ਆਵਾਜ਼ਾਂ ਮਾਰਦੀ ਰਹੀ। ਦੂਜੀ ਗੱਲ, ਤੂੰ ਉਹਨੂੰ ਪੁੱਤ ਕੋਲਡ ਡਰਿੰਕ ਪਿਆਈ ਤੇ ਉਹਨੂੰ ਨਿਆਣੀ ਨੂੰ ਸ਼ਰਬਤ ਜਿਹਾ ਉਹਨੂੰ ਦੇਤਾ, ਇਹ ਵੀ ਤੇ ਨਹੀਂ ਨਾ ਚੰਗਾ।
ਮੰਮੀ, ਤੁਸੀਂ ਤੇ ਮੇਰੀਆਂ ਗੱਲਾਂ ਸਮਝ ਹੀ ਨਹੀਂ ਸਕਦੇ। ਤੁਹਾਨੂੰ ਇੰਨਾ ਪਤਾ ਹੋਣਾ ਚਾਹੀਦਾ ਕਿ ਗੁਰਪ੍ਰੀਤ ਦੀਦੀ ਕਦੀ ਗਰਮੀ 'ਚ ਨਹੀਂ ਰਹੀ। ਤੁਹਾਨੂੰ ਇੰਨਾ ਪਤਾ ਵਾ ਨਾ, ਉਹਦੇ ਘਰ ਏਸੀ ਲੱਗੇ ਆ, ਏਸੀ ਉਹਦੀ ਕਾਰ ਆ, ਉਹਨੂੰ ਆਦਤ ਨਹੀਂ ਹੈਗੀ ਗਰਮੀ 'ਚ ਬਹਿਣ ਦੀ। ਉਹਨੂੰ ਮੈਂ ਤਾਂ ਇੱਥੇ ਅੰਦਰ ਆਵਾਜ਼ ਮਾਰੀ ਸੀ ਕਿ ਇੱਥੇ ਏਸੀ ਵਾਲੇ ਰੂਮ 'ਚ ਦੀਦੀ ਤੁਸੀਂ ਬਹਿ ਜਾਓ, ਤੇ ਉਹਨੂੰ ਕੋਲਡ ਡਰਿੰਕ ਦੇ ਦਿੱਤੀ, ਠੀਕ ਆ। ਜਿਹੜੀ ਹੈਗੀ ਵਿਮਲ ਦੀਦੀ, ਉਹਨੂੰ ਤੇ ਆਦਤ ਹੈ ਗਰਮੀ 'ਚ ਰਹਿਣ ਦੀ, ਉਹਨੂੰ ਤੇ ਏਸੀ ਦਾ ਪਤਾ ਹੀ ਨਹੀਂ, ਨਾ ਉਹਦੇ ਘਰ ਏਸੀ ਲੱਗੇ ਆ, ਨਾ ਉਹਦੇ ਕੋਲ ਗੱਡੀ ਆ ਵੀ ਜਿਹੜਾ ਗੱਡੀ 'ਚ ਏਸੀ ਹੋਣਾ ਵਾ, ਠੀਕ ਆ। ਉਹਨੂੰ ਆਦਤ ਆ ਤੇ ਮੈਂ ਕਿਹਾ ਚਲੋ ਸੋਫੇ ਤੇ ਬੈਠੀ ਗੱਲਾਂ ਤੁਹਾਡੇ ਨਾਲ ਕਰਨ ਡਈ ਆ ਤੇ ਕਰੀ ਜਾਵੇ। ਤੁਹਾਨੂੰ ਪਤਾ ਨਹੀਂ ਕੀ ਵਿਤਕਰੇ ਦਿਸੀ ਜਾਣ ਡਏ ਆ ਦੋਵਾਂ ਦੇ ਵਿੱਚ।
ਵੇਖ ਪੁੱਤ, ਜੇ ਵਿਮਲ ਗਰੀਬ ਆ ਤੇ ਇਹਦਾ ਇਹ ਮਤਲਬ ਥੋੜਾ ਵਾ ਵੀ ਆਪਾਂ ਉਹਦੇ ਨਾਲ ਇਸ ਤਰ੍ਹਾਂ ਕਰੀਏ। ਸਗੋਂ ਤੂੰ ਉਹਦੇ ਨਾਲ ਜ਼ਿਆਦਾ ਕਰਿਆ ਕਰ। ਵੇਖ, ਉਹਦੇ ਘਰ ਇਹ ਸਹੂਲਤਾਂ ਹੈ ਨਹੀਂ, ਏਸੀ ਹੈ ਨਹੀਂ, ਗੱਡੀ ਹੈ ਨਹੀਂ, ਉਹ ਵਿਚਾਰਾ ਆਪਣੇ ਗੁਜ਼ਾਰਾ ਕਰਨ ਡਈ ਆ, ਪਰ ਫਿਰ ਵੀ ਆਪਾਂ ਨੂੰ ਉਹ ਕੁਛ ਨਹੀਂ ਆਂਦੀ। ਪੁੱਤ, ਤੇਰਾ ਇਹ ਫਰਜ਼ ਆ, ਸਗੋਂ ਤੂੰ ਉਹਦੇ ਨਾਲ ਜ਼ਿਆਦਾ ਕਰਿਆ ਕਰ, ਉਹਨੂੰ ਪਤਾ ਲੱਗੇ ਵੀ ਵੇਖ ਭਰਜਾਈ ਮੇਰੀ ਗੁਰਪ੍ਰੀਤ ਨਾਲੋਂ ਮੇਰਾ ਜ਼ਿਆਦਾ ਕਰਦੀ ਆ।
ਮੰਮੀ, ਜ਼ਿਆਦਾ ਹੀ ਕਰਦੀ ਆ। ਆਈ ਮਗਰੋਂ ਆ, ਪਾਣੀ ਧਾਣੀ ਉਹਨੂੰ ਮੈਂ ਪਹਿਲੇ ਪੁੱਛਿਆ ਵਾ, ਫੁਲਕਾ ਉਹਨੂੰ ਖਵਾਇਆ ਵਾ, ਬਿਠਾਇਆ ਉਹਨੂੰ ਆ। ਹੋਰ ਦੱਸੋ ਮੈਂ ਉਹਦੇ ਨਾਲ ਕੀ ਕਰਾਂ? ਤੁਹਾਨੂੰ ਤੇ ਬਸ ਗੁਰਪ੍ਰੀਤ ਦਾ ਹੀ ਸਾੜ ਪਿਆ ਰਹਿੰਦਾ ਵਾ ਕਿ ਗੁਰਪ੍ਰੀਤ ਨਾਲ ਮੈਂ ਜ਼ਿਆਦਾ ਕਰਦੀ, ਗੁਰਪ੍ਰੀਤ ਨਾਲ ਮੈਂ ਜ਼ਿਆਦਾ ਕਰਦੀ।
ਵੇਖ ਪੁੱਤ, ਮੈਂ ਇਹ ਨਹੀਂ
ਕਦੀ ਕਦੀ ਤੇ ਮੈਨੂੰ ਐ ਲੱਗਦਾ ਗੁਰਪ੍ਰੀਤ ਤੁਹਾਡੀ ਕੁੜੀ ਨਹੀਂ ਹੈਗੀ, ਵਿਮਲ ਤੁਹਾਡੀ ਕੁੜੀ ਆ ਬਸ, ਜਿਹਦੇ ਬਾਰੇ ਤੁਸੀਂ ਸੋਚਦੇ ਜੇ ਜ਼ਿਆਦਾ।
ਪੁੱਤ, ਕੁੜੀਆਂ ਦੋਵੇਂ ਮੇਰੀਆਂ ਵਾ। ਦੂਜੀ ਗੱਲ ਇਹ ਵੀ ਵੇਖ ਪੁੱਤ, ਉਹਨਾਂ ਦੇ ਕਿਹੜੇ ਦੋ ਭਰਾ ਵਾ, ਇੱਕ ਭਰਾ ਵਾ, ਇੱਕ ਭਰਜਾਈ ਆ। ਪੁੱਤ, ਤੂੰ ਸਗੋਂ ਉਹਦੇ ਨਾਲ ਜ਼ਿਆਦਾ ਕਰਿਆ ਕਰ, ਮਾਵਾਂ ਦੀ ਥਾਂ ਤੂੰ, ਭਰਜਾਈਆਂ ਦੀ ਥਾਂ ਵੀ ਤੂੰ। ਤੇਰਾ ਇਹ ਫਰਜ਼ ਬਣਦਾ ਵਾ ਵੀ ਵਿਮਲ ਨੂੰ ਨਾਲ ਤੂੰ ਜ਼ਿਆਦਾ ਕਰੇ, ਉਹਦਾ ਤੂੰ ਸਹਾਰਾ ਬਣੇ, ਉਹਨੂੰ ਜ਼ਿਆਦਾ ਉਹਦੇ ਨਾਲੋਂ ਜ਼ਿਆਦਾ ਦਵੇਂ। ਉਹਦੇ ਘਰ ਤੇ ਪੁੱਤ ਸਭ ਕੁਛ ਆ, ਉਹਦੇ ਘਰ ਵਾਲੇ ਦੀ ਚੰਗੀ ਨੌਕਰੀ ਆ, ਸਭ ਕੁਛ ਆ, ਉਹ ਵਿਚਾਰੀ ਇੰਨਾ ਜੋਗੀ ਹੈ ਨੀ ਗੀ।
ਮੰਮੀ, ਉਹਨੂੰ ਜ਼ਿਆਦਾ ਹੀ ਦੇਈਦਾ ਵਾ। ਵੇਖੋ, ਆਪਾਂ ਜਿੰਨਾ ਦਿੰਨੇ ਆ ਨਾ ਉਹਨੂੰ, ਆਪਾਂ ਜਿੰਨਾ ਦਿੰਨੇ ਆ, ਭਾਵੇਂ ਅਸੀਂ ਗੁਰਪ੍ਰੀਤ ਨਾਲੋਂ ਘੱਟ ਹੀ ਦਿੰਨੇ ਆ, ਪਰ ਵਿਮਲ ਦੀਦੀ ਵਾਸਤੇ ਉਹ ਵੀ ਚੀਜ਼ਾਂ ਜ਼ਿਆਦਾ ਵਾ। ਤੁਸੀਂ ਸਮਝਦੇ ਕਿਉਂ ਨਹੀਂ ਪਏ? ਵਿਮਲ ਦੀਦੀ ਲਈ ਉਹ ਵੀ ਬਹੁਤ ਕੁਛ ਆ, ਕਿਉਂਕਿ ਉਹਨੇ ਕਿਹੜਾ ਕਦੀ ਵੇਖਿਆ ਇੰਨਾ ਕੁਛ।
ਸਿਆਣਿਆਂ ਨੇ ਕਿਹਾ ਵਾ ਵੀ ਜੇ ਰੱਜੇ ਨੂੰ ਹੋਰ ਰਜਾਈ ਜੋ, ਉਹਨੇ ਤਾਂ ਰੱਜ ਹੀ ਜਾਣਾ। ਤੇ ਪੁੱਤ, ਜਿਹਦਾ ਭੁੱਖਾ ਢਿੱਡ, ਉਹਦੇ ਢਿੱਡ 'ਚ ਵੀ ਕੁਛ ਪਾਓ, ਉਹ ਵੀ ਤੁਹਾਨੂੰ ਸੀਸਾਂ ਦਊਗਾ। ਉਹ ਤੁਹਾਨੂੰ ਸੀਸਾਂ ਦਊਗਾ ਵੀ ਮੈਨੂੰ ਵੀ ਰਜਾਇਆ ਵਾ। ਪੁੱਤ, ਤੂੰ ਉਹਦੀ ਭਰਜਾਈ ਆ, ਤੂੰ ਮਾਂ ਵੀ ਆ, ਉਹਦੇ ਨਾਲ ਤੂੰ ਜ਼ਿਆਦਾ ਕਰਿਆ ਕਰ।
ਮੰਮੀ, ਮੈਂ ਉਹਦੇ ਹਿਸਾਬ ਨਾਲ ਉਹਨੂੰ ਬਥੇਰਾ ਕੁਝ ਦੇਣ ਡਈ ਆ, ਅੱਗੋਂ ਸੀਸਾਂ ਦੇਣੀਆਂ ਜਾਂ ਨਾ ਦੇਣੀਆਂ ਉਹ ਉਹ ਵੇਖੇ ਵੀ ਉਹਨੇ ਕੀ ਕਰਨਾ ਵਾ। ਮੈਂ ਤੇ ਦੋਵਾਂ ਨੂੰ ਥਾਂ ਥਾਂ ਹੀ ਰੱਖਣ ਡਈ ਆ। ਗੁਰਪ੍ਰੀਤ ਦੇ ਹਿਸਾਬ ਨਾਲ ਮੈਂ ਗੁਰਪ੍ਰੀਤ ਨੂੰ ਦੇਣ ਡਈ ਤੇ ਵਿਮਲ ਦੇ ਹਿਸਾਬ ਨਾਲ ਮੈਂ ਵਿਮਲ ਨੂੰ ਦੇਣ ਡਈ। ਇਸ ਤੋਂ ਵੱਧ ਮੈਂ ਨਹੀਂ ਕਰ ਸਕਦੀ, ਤੁਸੀਂ ਕਰ ਲਓ, ਤੁਹਾਡੇ ਕੋਲ ਹੁੰਦਾ ਵਾ ਤੇ। ਪਤਾ ਨਹੀਂ ਤੁਹਾਨੂੰ ਤਾਂ ਗੁਰਪ੍ਰੀਤ ਦਾ ਹੀ ਪਿਆਰ ਰਹਿੰਦਾ ਵਾ।
ਆ ਜਿਹੜਾ ਹਿਸਾਬ ਵਾਲਾ ਕੰਮ ਇਹ ਨਹੀਂ ਨਾ ਠੀਕ। ਤੂੰ ਦੋਵਾਂ 'ਚ ਫਰਕ ਵੇਖ। ਤੂੰ ਆਨੀ ਮੈਂ ਬੜਾ ਕੀਤਾ, ਬਰਾਬਰ ਕੀਤਾ, ਹੁਣ ਮੇਰਾ ਮੂੰਹ ਨਾ ਖਲਾ ਤੂੰ। ਜਦੋਂ ਤੂੰ ਗੁਰਪ੍ਰੀਤ ਕੋ ਗਈਓ ਤੇ ਤੂੰ ਟੌਪਸ ਵੀ ਲੈ ਗਈਓ ਤੇ ਮਹਿੰਗੇ ਮਹਿੰਗੇ ਸੂਟ ਵੀ ਲੈ ਗਈਓ, ਤੇ ਉਹ ਵਿਚਾਰੀ ਵਿਮਲ, ਉਹਦੇ ਵਾਸਤੇ ਕੀ ਖੜਿਆ ਤੂੰ? ਮੈਨੂੰ ਸਾਰਾ ਪਤਾ, ਦੋ ਦੋ ਸੌ ਵਾਲੇ ਸੂਟ ਤੂੰ ਉੱਥੇ ਲੈ ਕੇ ਗਈਓ। ਅਜੇ ਤੂੰ ਆਨੀ ਮੈਂ ਬਰਾਬਰ ਕੀਤਾ।
ਮੰਮੀ, ਤੁਹਾਨੂੰ ਕੁਝ ਪਤਾ ਵੀ ਹੈਗਾ ਵਾ? ਉਹਦੇ ਸੂਟ ਪਤਾ ਕਿੰਨੇ ਮਹਿੰਗੇ ਸੀ ਵਿਮਲ ਦੀਦੀ ਦੇ? ਮੈਂ ਟੋਪਸ ਵੀ ਉਹਦੇ ਵਾਸਤੇ ਸਿਲੈਕਟ ਕੀਤੇ ਸੀ, ਪਰ ਉਹਦੇ ਸੂਟ ਇੰਨੇ ਮਹਿੰਗੇ ਆ ਗਏ ਕਿ ਟੋਪਸਾਂ ਜੋਗੇ ਪੈਸੇ ਨਹੀਂ ਬਚੇ। ਦੂਜੇ ਉਹਦੀ ਸੱਸ ਦਾ ਵੀ ਸੂਟ ਲਾਉਣਾ ਪਿਆ। ਕਿੰਨੇ ਤੇ ਜਣੇ ਉਹਨਾਂ ਦੇ ਘਰ 'ਚ, ਸਾਰਿਆਂ ਨੂੰ ਕੱਪੜੇ ਲਾਏ ਮੈਂ। ਮੈਨੂੰ ਪੁੱਛ ਕੇ ਵੇਖੋ ਉਹਨੇ ਪੈਸੇ 'ਚ ਮੈਂ ਕਿੱਦਾਂ ਗੁਜ਼ਾਰਾ ਕੀਤਾ ਵਾ। ਤੁਹਾਨੂੰ ਆਉਂਦੀਆਂ ਗੱਲਾਂ, ਮੁੰਡਾ ਤੁਹਾਡਾ ਪੈਸੇ ਫੜਾਉਣ ਲੱਗਾ ਚਾਰ ਵਾਰੀ ਪੁੱਛਦਾ ਵਾ ਕਿੱਥੇ ਵਰਤੇ ਕਿੱਥੇ ਵਰਤੇ। ਆਪ ਤੁਸੀਂ ਕਿਤੇ ਕੁੰਜੀ ਨਹੀਂ ਫੜਾਉਂਦੇ ਮੈਨੂੰ। ਕਬੀਲਦਾਰੀ ਕਬੀਲਦਾਰੀ, ਹੋਰ ਕਬੀਲਦਾਰੀ ਸਭ ਫੜਾਤੀ ਆ।
ਮੈਨੂੰ ਪਤਾ ਜਿਹੜੇ ਤੂੰ ਮਹਿੰਗੇ ਖੜੇ ਆ, ਮੈਂ ਸਾਰੇ ਵੇਖ ਲਏ, ਗੁਰਪ੍ਰੀਤ ਦੇ ਵੇਖੇ, ਉਹਦੇ ਵੇਖੇ। ਮੈਨੂੰ ਦੱਸ ਹੁਣ ਉਹਦੇ ਟੌਪਸ ਕਿੱਥੇ ਹੀ?
ਮੰਮੀ, ਮੇਰੀ ਗੱਲ ਸੁਣੋ, ਉਦਾਂ ਆਪਣੇ 'ਚ ਹੀ ਗੱਲ ਆ, ਗੁਰਪ੍ਰੀਤ ਕਿਤੇ ਚੁੱਕ ਕੇ ਤੇ ਨਹੀਂ ਲਿਆਂਦੀ ਛੋਟੀ ਹੁੰਦੀ?
ਨਹੀਂ ਨਹੀਂ ਭੈਣ, ਚੁੱਕ ਕੇ ਨਹੀਂ ਲਿਆਂਦੀ, ਹੈ ਤੇ ਮੇਰੀ ਧੀ ਆ।
ਮੈਨੂੰ ਤਾਂ ਨਹੀਂ ਲੱਗਦਾ ਉਹ ਤੁਹਾਡੀ ਧੀ ਆ। ਮਾੜਾ ਜਿਹਾ ਉਹਦਾ ਨਾਲ ਜ਼ਿਆਦਾ ਕਰ ਲੋ ਤੇ ਤੁਹਾਡੇ ਤੇ ਨਾਲ ਹੀ ਇੱਕ ਤੇ ਸੱਪ ਲੇਟਣ ਲੱਗ ਪੈਂਦਾ ਵਾ।
ਤੇ ਫਿਰ ਗੁਰਪ੍ਰੀਤ ਨੇ ਤੈਨੂੰ ਸ਼ਗਨ ਕੀ ਦਿੱਤਾ? ਵਿਮਲ ਦੀ ਸੱਸ ਨੇ ਤੇ ਫੇਰ ਤੈਨੂੰ ਵੇਖ ਕਿੱਡਾ ਸੋਹਣਾ ਸ਼ਗਨ ਪਾਇਆ, ਕਿੱਡੇ ਸੋਹਣੇ ਕੱਪੜੇ ਦਿੱਤੇ, ਤੇ ਉਹਨੇ ਉਹਨੇ ਕੀ ਦਿੱਤਾ? ਉਹ ਮੈਨੂੰ ਵਿਖਾਇਆ ਹੀ? ਹੁਣ ਬੋਲ।
ਮੰਮੀ, ਆਪਣਾ ਮਨ ਮਿਲਣ ਦੀ ਗੱਲ ਹੁੰਦੀ ਆ, ਮੇਰਾ ਮਨ ਗੁਰਪ੍ਰੀਤ ਨਾਲ ਜ਼ਿਆਦਾ ਮਿਲਦਾ ਵਾ, ਗੱਲ ਨੂੰ ਸਮਝੀਦਾ ਹੁੰਦਾ ਵਾ। ਬਾਕੀ ਮੈਂ ਦੋਵਾਂ ਨਾਲ ਬਥੇਰਾ ਕਰਦੀ ਆ। ਇਹ ਸਿਰਫ ਤੁਹਾਨੂੰ ਲੱਗਦਾ ਵਾ ਕਿ ਮੈਂ ਉਹਦੇ ਨਾਲ ਕਰਦੀ ਤੇ ਉਹਦੇ ਨਾਲ ਨਹੀਂ ਕਰਦੀ, ਮੈਂ ਦੋਵਾਂ ਨੂੰ ਬਰਾਬਰ ਰੱਖਦੀ ਆ।
ਤੇ ਹੁਣੇ ਤੇ ਤੂੰ ਕਿਹਾ ਵੀ ਮੇਰਾ ਗੁਰਪ੍ਰੀਤ ਨਾਲ ਜ਼ਿਆਦਾ ਤੇ ਵਿਮਲ ਨਾਲ ਘੱਟ, ਇਹ ਕਿਉਂ?
ਵੈਸੇ ਮੰਮੀ ਹੁਣ ਮੇਰੀ ਮਰਜ਼ੀ ਆ, ਵੈਸੇ ਮੈਨੂੰ ਪਿਆਰ ਆਉਂਦਾ ਉੱਤੇ, ਉਹ ਮੇਰੇ ਵਰਗੀ ਆ, ਸਾਡੀ ਜ਼ਿਆਦਾ ਬਣਦੀ ਆ।
ਮੈਨੂੰ ਪਤਾ ਗੁਰਪ੍ਰੀਤ ਨਾਲ ਤੇਰਾ ਕਿਉਂ ਜ਼ਿਆਦਾ, ਉਹ ਪੈਸੇ ਵਾਲੀ ਆ, ਉਹ ਮਾਤੜ ਸਾਥੀ ਆ, ਉਹਦੇ ਕੋਲ ਚਾਰ ਪੈਸੇ ਹੈਗੇ, ਉਹ ਖੁੱਲੇ ਵਰਤ ਲੈਂਦੀ ਆ, ਉਹ ਵਿਚਾਰੀ ਨਹੀਂ ਵਰਤਦੀ। ਆ ਗੱਲਾਂ ਹੀ।
ਮੰਮੀ।
ਬਸ ਚੁੱਪ ਕਰ।